ਲਓ ਜੀ, welcome ਵੀ ਪਵਾਤਾ ਰਣਜੀਤ ਸਿੰਘ ਨੇ। ਇਹ ਇਧਰੋਂ ਪੁੱਠਾ ਹੈ, ਇਧਰੋਂ ਸਿੱਧਾ ਹੋਊਗਾ ਨਾ?
ਹਾਂਜੀ, ਬਾਹਰੋਂ ਸਿੱਧਾ ਹੋਣਾ।
ਬਾਹਰੋਂ ਸਿੱਧਾ ਹੋਊ welcome. ਲੰਗਰ ਪ੍ਰਸ਼ਾਦੇ ਪੱਕ ਰਹੇ ਨੇ ਆਪਣੇ ਘਰੇ। ਚੁੱਲ੍ਹਾ ਚੌਂਕਾ ਬੀਬੀਆਂ ਨੇ ਸਾਂਭ ਰੱਖਿਆ ਤੇ ਸਾਡੇ ਕੁੜੀਆਂ ਲੱਗੀਆਂ ਹੋਈਆਂ ਨੇ ਨਾਲ, ਭੈਣ ਹੋਰੀ ਨੇ ਤੇ ਪਰਿਵਾਰ ਲੱਗਿਆ ਸਾਰਾ ਆਪਣਾ। ਸੋ ਸਤਿਗੁਰੂ ਮਹਾਰਾਜ ਜੀ ਆਪਣੇ ਘਰ ਵਿੱਚ ਪ੍ਰਵੇਸ਼ ਕਰ ਚੁੱਕੇ ਨੇ, ਸਾਹਿਬ ਸਾਹਿਬ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਵਾਹਿਗੁਰੂ।
ਮੁਖ ਸੁਹਾਵੇ, ਪ੍ਰਭ ਕੋ ਸਿਮਰੈ ਤਨ ਸੁਖ ਆਵੇ।
ਲਓ ਜੀ, ਇਹ ਬਹੁਤ ਸੋਹਣੀ ਲਾਈਟ ਸਿਸਟਮ ਹੋ ਗਈ। ਗੁਰਬਾਣੀ ਦੇ ਪ੍ਰਵਾਹ ਚੱਲ ਰਹੇ ਨੇ
ਪ੍ਰਭ ਕੋ ਸਿਮਰੈ ਤਨ ਆਤਮ ਜੀਤਾ, ਪ੍ਰਭ ਕੋ ਸਿਮਰੈ ਤਨ ਨਿਰਮਲ ਰੀਤਾ, ਪ੍ਰਭ ਕੋ ਸਿਮਰੈ ਤਨ ਆਨੰਦ ਘਨੇਰੇ, ਪ੍ਰਭ ਕੋ ਸਿਮਰੈ ਅਵਸਰ ਨੇਰੇ।
ਤੇ ਘਰ ਦੇ ਪੂਰੀ ਲਾਈਟ ਸਿਸਟਮ। ਸਾਡੀ ਭੈਣ ਖੜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਅੱਜ ਦੇ ਇਸ ਵਲੌਗ ਦੇ ਵਿੱਚ। ਸਤਿਗੁਰੂ ਮਹਾਰਾਜ ਦੀ ਬਹੁਤ ਵੱਡੀ ਰਹਿਮਤ ਸਦਕਾ ਇਸ ਪਰਿਵਾਰ ਦੇ ਸਾਡੇ ਤਿੰਨੇ ਬੱਚੇ, ਮੇਰਾ ਬੇਟਾ ਆਕਾਸ਼ਦੀਪ ਸਿੰਘ ਜੋ USA ਹੈ, ਬੇਟੀ ਜਸਪਿੰਦਰ ਕੌਰ ਤਕਰੀਬਨ 5 ਮਹੀਨੇ ਹੋ ਗਏ ਉਹਨੂੰ ਵੀ ਕੈਨੇਡਾ ਦੇ ਵਿੱਚ ਗਈ ਨੂੰ, ਮੈਰਿਜ ਤੋਂ ਬਾਅਦ ਉਹ ਵੀ ਗਈ, ਤੇ ਬੇਟਾ ਜਸਪ੍ਰੀਤ ਸਿੰਘ ਉਹ ਪਹਿਲਾਂ ਚਲਿਆ ਗਿਆ ਸੀ ਸਾਡਾ, ਮੇਰਾ ਭਤੀਜਾ। ਇਸ ਪਰਿਵਾਰ ਦੇ ਤਿੰਨੇ ਬੱਚੇ ਸਾਡੇ ਜੋ ਬਾਹਰ ਨੇ, ਕਿਰਪਾ ਕਰਨ ਰਹਿਮਤ ਹੋਈ ਹੈ ਸਤਿਗੁਰੂ ਮਹਾਰਾਜ ਜੀ। ਬੱਚਿਆਂ ਨੇ ਆਖਿਆ ਕਿ ਪਾਪਾ ਵੀ ਆਪਾਂ ਸਾਰਾ ਪਰਿਵਾਰ ਸਤਿਗੁਰੂ ਮਹਾਰਾਜ ਜੀ ਦਾ ਧੰਨਵਾਦ ਕਰੀਏ। ਸੋ ਕੋਟਾਨ ਕੋਟ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜੋ ਆ ਕਿਰਪਾ ਕੀਤੀ ਹੈ ਉਹਨਾਂ ਨੇ। ਅੱਜ ਜੀ ਆਪਣੇ ਘਰ ਹਨ ਅਖੰਡ ਪਾਠ ਪ੍ਰਕਾਸ਼। ਸੋ ਕਈ ਦਿਨਾਂ ਤੋਂ ਤਿਆਰੀਆਂ ਚੱਲ ਰਹੀਆਂ ਨੇ। ਸੋ ਰਾਤ ਪਿੱਛੇ ਲੜੀਆਂ ਸਾਰੀਆਂ ਲਵਾ ਦਿੱਤੀਆਂ ਨੇ ਘਰ ਦੇ ਉੱਪਰ, ਲਾਈਟਿੰਗ ਸਿਸਟਮ, ਤੇ ਖੁਸ਼ੀ ਦਾ ਖੇੜੇ ਆਪਣੇ ਘਰ ਵਿੱਚ ਆਈਆਂ ਨੇ। ਸਤਿਗੁਰੂ ਮਹਾਰਾਜ ਜੀ ਦੇ 3 ਦਿਨ ਗੁਰਬਾਣੀ ਦੇ ਪ੍ਰਭਾਵ ਚੱਲਣਗੇ। ਸੋ ਆਓ ਦਿਖਾਉਣਾ ਮੈਂ ਤੁਹਾਨੂੰ ਤਿਆਰੀਆਂ। ਸੋ ਮਹਾਰਾਜ ਜੀ ਦਾ ਪ੍ਰਕਾਸ਼ ਵੀ ਹੋਣਾ ਜੀ ਅੱਜ, ਤੇ ਮਹਾਰਾਜ ਜੀ ਦਾ ਸਵਾਰਾ ਸਾਹਿਬ ਵੀ ਲੈਣ ਜਾਣਾ ਆਪਾਂ ਗੁਰੂ ਘਰ ਤੋਂ। ਸੋ ਆਓ ਨਾਲ ਨਾਲ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਸਫਾਈ ਕਰ ਦਿੱਤੀ ਗਈ ਹੈ ਸਾਰੇ ਘਰ ਦੀ। ਕਈ ਦਿਨਾਂ ਤੋਂ ਸਫਾਈਆਂ ਚੱਲ ਰਹੀਆਂ ਨੇ ਬੀਬੀਆਂ ਸਾਡੇ ਪਰਿਵਾਰ ਦੀਆਂ। ਤੇ ਰਾਤ ਤਕਰੀਬਨ 11 ਵਜੇ ਤੱਕ ਸਾਡਾ ਲੜੀਆਂ ਦਾ ਕੰਮ ਹੋਇਆ। ਵਿਚਾਰੇ ਕੱਲ ਆਏ ਨੇ, ਕਿਉਂਕਿ ਇਸ ਤੋਂ ਬਾਅਦ ਆਪਾਂ ਕੋਠੇ ਦੇ ਉੱਪਰ ਨਹੀਂ ਚੜ੍ਹਨਾਗਾ, ਥੱਲੇ ਮਹਾਰਾਜ ਪ੍ਰਕਾਸ਼ਮਾਨ ਹੋਣਗੇ। ਇਸ ਲਈ ਕੱਲ ਹੀ ਇੱਕ ਦਿਨ ਪਹਿਲਾਂ ਹੀ ਆਪਾਂ ਨੇ ਲੜੀਆਂ ਲਵਾ ਦਿੱਤੀਆਂ ਨੇ, ਤਾਂ ਕਿ ਉੱਪਰ ਕੋਈ ਇਸ ਰੂਮ ਦੇ ਉੱਪਰ ਜਿੱਥੇ ਮਹਾਰਾਜ ਜੀ ਦਾ ਪ੍ਰਕਾਸ਼ ਹੈ ਜਿਹੜੇ ਚੜ੍ਹੇ ਨਾ। ਤੇ ਸਾਰਾ ਕੁਛ ਆਹ ਦੇਖੋ, ਮੈਟ ਵਿਛਾ ਦਿੱਤੇ, ਅੱਗੇ ਆਪਾਂ ਕਲੀ ਵੀ ਪਵਾਵਾਂਗੇ ਹੁਣ। ਤੇ ਇੱਧਰ ਰੂਮ ਹੈ ਜਿਹੜਾ, ਇੱਥੇ ਮਹਾਰਾਜ ਜੀ ਦੇ ਪ੍ਰਕਾਸ਼ ਹੋਣਗੇ ਆਪਣੇ। ਤੇ ਤਿਆਰੀ ਹਾਲੇ ਬਾਕੀ ਰਹਿੰਦੀ ਹੈ ਥੋੜੀ ਜੀ, ਤੇ ਜਿਵੇਂ ਜਿਵੇਂ ਅਪਡੇਟ ਹੋਊਗੀ ਆਪਾਂ ਉਵੇਂ ਦਿਖਾਵਾਂਗੇ।
ਆਹ ਦੇਖੋ ਲੜੀਆਂ ਸਾਰੇ ਉੱਪਰ ਚੁਬਾਰੇ ਤੇ ਵੀ ਲਵਾ ਦਿੱਤੀਆਂ ਨੇ। ਬਾਕੀ ਜਦੋਂ ਮਹਾਰਾਜ ਜੀ ਦੇ ਪ੍ਰਕਾਸ਼ਮਾਨ ਹੋਣਗੇ, ਲੰਗਰ ਪਾਣੀ ਚੱਲੂ, ਪਿੰਡ ਚੋਂ ਵੀ ਸੰਗਤਾਂ ਆਉਣਗੀਆਂ, ਆਪਣੇ ਘਰ ਨੇ ਜਿਨ੍ਹਾਂ ਨਾਲ ਸਰੀਕਾ ਕਬੀਲਾ ਆਪਾਂ ਕਹਿੰਦੇ ਨੇ, ਵਰਤ ਵਰਤਾਓ ਵਧੀਆ ਇਹਨਾਂ ਨਾਲ, ਪਰਿਵਾਰਾਂ ਨਾਲ, ਉਹਨਾਂ ਦਾ ਵੀ ਅੱਜ ਤੋਂ ਹੀ 3 ਦਿਨਾਂ ਦਾ ਲੰਗਰ ਪਾਣੀ ਇੱਥੇ ਹੀ ਹੈ ਸਾਰਿਆਂ ਦਾ। ਸਾਰਿਆਂ ਨੂੰ ਕੱਲ ਆਪਾਂ ਨੇ ਭੇਜ ਕੇ ਸੁਨੇਹੇ ਦੇਤੇ ਘਰਾਂ ਦੇ ਵਿੱਚ ਕਿ ਭਾਈ ਸਾਰਿਆਂ ਨੂੰ ਪ੍ਰਸ਼ਾਦਾ ਪਾਣੀ ਇੱਥੇ ਛਕਣਾ ਹੈ। ਸੋ ਆਓ ਅੱਗੇ ਵੀ ਤੁਹਾਨੂੰ ਵੀਡੀਓ ਪਤਾ ਹੀ ਦਿਖਾਉਂਦੇ ਰਹਾਂਗੇ। ਰਸੋਈ 'ਚ ਤਿਆਰੀਆਂ ਚੱਲ ਰਹੀਆਂ ਨੇ ਬੀਬੀਆਂ ਦੀਆਂ। ਹਾਂਜੀ, ਕੀ ਬਣ ਰਿਹਾ ਹੈ? ਮਸਾਲੇ ਪਈ ਜਾ ਰਹੇ ਨੇ ਤੇ ਲੰਗਰ ਦਾ ਫਿਰ ਉਸ ਤੋਂ ਬਾਅਦ ਬਾਹਰ ਹੀ ਚੱਲੂਗਾ ਕੰਮ ਬਣਾਉਣਾ। ਹਾਂ, ਚਾਹ ਬਣਾਓ ਬਣਾਓ ਵਧੀਆ ਜੀ, ਲਾਚੀਆਂ ਲੌਂਗ ਲਾਚੀਆਂ ਪਾ ਕੇ, ਅਦਰਕ ਵੀ ਪਾ ਲਿਓ ਥੋੜਾ ਜਿਹਾ ਚਾਹ 'ਚ। ਹੋਰ ਇਹ ਤਿਆਰੀਆਂ ਚੱਲ ਰਹੀਆਂ ਨੇ। ਸੁਖਜਿੰਦਰ ਪੁੱਤ ਆਪਣਾ ਕੱਲ ਆ ਗਿਆ ਸੀ। ਸੁਖਜਿੰਦਰ ਨੇ ਕੱਲ ਆਪਣੀ ਡਿਊਟੀ ਆ ਕੇ ਸਾਂਭ ਲਈ ਤੇ ਐ ਸੌਖਾ ਹੋ ਗਿਆ, ਇੱਕ ਬੱਚਾ ਆ ਜੇ ਜਦੋਂ ਘਰੇ। ਇੱਧਰ ਰਣਜੀਤ ਸਿੰਘ ਜ਼ੁਲਫਾ ਘੋੜਾ ਬਣਨਾ ਤੈਨੇ ਮਹਾਰਾਜ ਦਾ। ਇਸ਼ਨਾਨ ਤਾਂ ਕਰ ਲਿਆ ਸਵੇਰੇ ਹੀ, ਪਰ ਵਾਲ ਨਹੀਂ ਸੁੱਕੇ ਹੈਗੇ ਜਲਦੀ। ਤੇ ਬੱਚੇ ਬੈਠ ਕੇ ਬਾਹਰੋਂ ਫੋਨ ਕਰ ਰਹੇ ਨੇ, ਵੀਡੀਓ ਕਾਲ, ਵੀ ਕਿਵੇਂ ਤਿਆਰੀਆਂ ਚੱਲ ਰਹੀਆਂ ਨੇ ਘਰ ਦੀਆਂ। ਪਹਿਲਾਂ ਧੁੰਦ ਹੈ ਨਹੀਂ ਸੀ, ਦੇਖੋ ਪਿੱਛੇ ਧੁੰਦ ਕਿੰਨੀ ਹੋ ਗਈ ਹੁਣ। ਜਿਉਂ-ਜਿਉਂ ਟਾਈਮ ਦਿਨ ਚੜ੍ਹਦਾ ਜਾ ਰਿਹਾ ਹੈ ਤੇ ਉਹ ਤੋਂ ਧੁੰਦ ਬਹੁਤ ਜ਼ਿਆਦਾ ਹੋ ਰਹੀ ਹੈ। ਸੋ ਤਿਆਰੀਆਂ ਪੂਰੀਆਂ ਨੇ, ਆਪਣੇ ਕਮਰਾ ਤਿਆਰ ਹੈ ਮਹਾਰਾਜ ਜੀ ਦਾ ਤੇ ਲੰਗਰ ਪਾਣੀ ਤਿਆਰ ਕਰ ਰਹੇ ਹਾਂ ਆਪਾਂ। ਤੇ ਤਕਰੀਬਨ 9:30 ਵਜੇ ਆਪਾਂ ਮਹਾਰਾਜ ਜੀ ਦਾ ਸਵਾਰਾ ਸਾਹਿਬ ਗੁਰੂ ਘਰ ਲੈ ਕੇ ਆਵਾਂਗੇ। ਲਓ ਜੀ, ਚਾਰੇ ਬੱਚੇ ਇਕੱਠੇ ਹੋ ਗਏ ਹੁਣ ਆਪਣੇ ਤਿੰਨੇ। ਤੇ ਜਸਪ੍ਰੀਤ ਸਤਿ ਸ਼੍ਰੀ ਅਕਾਲ ਕਰਦੇ। ਸੰਗ ਦਾ ਆਏ ਹਾਏ। ਕਦ ਦੇ ਫੋਨ ਕਰ ਰਹੇ ਆ, ਕੀ ਗੱਲ ਸੌਂ ਗਿਆ ਸੀਗਾ ਓਏ?
ਨਹੀਂ, ਮੈਂ ਕੰਮ ਤੋਂ ਆ ਕੇ ਨਹਾਉਣ ਡਿਆ ਸਾਂ।
ਨਹਾਉਣ ਡਿਆ ਸੀ, ਅੱਛਾ। ਹੋਰ ਠੀਕ ਹੈ? ਵਧੀਆ ਵਧੀਆ ਵਧੀਆ। ਚਲੋ ਕਰੋ ਗੱਲ, ਕੋਈ ਗੱਲ ਨਹੀਂ, ਠੀਕ ਹੈ, ਓਕੇ। ਪਹੁੰਚ ਗਏ। ਔਰ ਇੱਧਰ ਸਾਡੀ ਚਾਚੀ ਹੈ ਬਈ, ਇਹ ਚਾਚੀ ਸਾਡੇ ਸੇਵਾ ਪਾਣੀ ਵਿਆਹ ਸ਼ਾਦੀਆਂ ਦਾ ਹਨਾ ਨਗਰ 'ਚ ਜਿਵੇਂ ਸਾਂਭਦੇ ਨੇ, ਇਹਨਾਂ ਬਿਨਾਂ ਵੀ ਸਾਡੇ ਦੁੱਖ ਸੁੱਖ ਅਧੂਰੇ ਰਹਿੰਦੇ ਨੇ। ਤੇ ਸਾਰੇ ਨਗਰ ਦਾ ਕੰਮ ਬਹੁਤ ਸੇਵਾ ਕਰਦੇ ਨੇ ਨਗਰ ਦੀ ਹਨਾ। ਹਰੇਕ ਨਗਰ ਦੇ ਵਿੱਚ ਮਹਿਰੇ ਪਰਿਵਾਰ ਹੁੰਦੇ ਨੇ ਜਿਹੜੇ, ਸਾਡਾ ਇਹਨਾਂ ਬਿਨਾਂ ਸਰਦਾ ਨਹੀਂ ਹੈਗਾ ਗਾ। ਤੇ 3 ਦਿਨ ਚਾਚੀ ਸਾਡਾ ਇੱਥੇ ਸਾਥ ਦਊਗੀ ਪਰਿਵਾਰ 'ਚ। ਕਿਉਂ ਵੀਰੇ, ਠੀਕ ਹੈ ਤੂੰ? ਚਲੋ, ਤੇ ਅੱਜ ਲੰਗਰ ਪਾਣੀ ਚਾਚੀ ਕੀ ਬਣਨਾ ਅੱਜ?
ਗੋਭੀ, ਦਾਲ, ਖੀਰ।
ਖੀਰ, ਅੱਛਾ ਜੀ। ਚਲੋ ਦੇਖੋ ਜੀ, ਚੁੱਲ੍ਹਾ ਬਣਾ ਕੇ ਤੇ ਅੱਗ ਜਲਾਤੀ ਪ੍ਰਮਾਤਮਾ ਦਾ ਨਾਮ ਲੈ ਕੇ।
ਇੱਧਰ ਭੈਣ ਹੈ ਸਾਡੀ, ਇਹ ਵੀ ਆਈ ਹੋਈ ਹੈ ਕੱਲ ਦੀ ਪਰਸੋਂ ਦੀ, ਤੇ ਸਾਰੇ ਆ ਰਹੇ ਨੇ। ਹੁਣ ਆਪਾਂ ਚੱਲੇ ਆਂ ਜੀ ਗੁਰੂ ਘਰ ਦੇ ਵਿੱਚੋਂ ਲੈਣ ਗਦੈਲੇ, ਰਜਾਈਆਂ ਤੇ ਥੱਲੇ ਬੈੱਡ ਸੀਟਾਂ। ਤੇ ਸਾਹਮਣੇ ਆਪਣੇ ਗੁਰੂ ਘਰ ਹੈ। ਇੱਧਰ ਗੁਰੂ ਘਰ ਦੇ ਕਮਰੇ ਚੋਂ ਆਪਾਂ ਲੈਣੇ ਨੇ ਬਿਸਤਰਾ। ਇਹ ਸਾਡੇ ਮਾਮਾ ਜੋਰਾ ਸਿੰਘ ਜੀ। ਸਤਿ ਸ਼੍ਰੀ ਅਕਾਲ ਮਾਮਾ ਜੀ। ਆ ਗਏ ਜੀ, ਆ ਗਏ। ਤੇ ਮਾਮਾ ਜੀ ਦੀ ਡਿਊਟੀ ਬਹੁਤ ਵੱਡੀ ਹੁੰਦੀ ਹੈ ਸਾਡੇ ਦੀਵਾਨਾਂ 'ਚ ਵੀ, ਵਿਆਹ ਸ਼ਾਦੀ ਤੇ ਬਹੁਤ ਸਿਆਣੇ ਨੇ ਸਾਰੇ, ਸਾਰੀ ਦੇਖ ਰੇਖ ਇਹਨਾਂ ਦੀ ਹੁੰਦੀ ਹੈ ਇੱਥੇ। ਤੇ ਮਾਮਾ ਜੀ ਆਪਣੇ ਵੀ ਗੱਡ ਕੇ ਹੁਣ ਜਿਵੇਂ ਵਿਆਹ 'ਚ ਦਿੱਤਾ ਸੀ ਸਾਥ ਉਵੇਂ ਦੇਣਾ ਹੈ। ਤੇ ਮਾਮਾ ਜੀ ਦੀ ਡਿਊਟੀ ਹੁੰਦੀ ਹੈ, ਚਾਬੀ ਹੈ ਇਹਨਾਂ ਕੋਲੇ ਬਿਸਤਰਿਆਂ ਦੀ। ਤੇ ਇੱਧਰ ਰਣਜੀਤ, ਗੱਦੇ ਅਸੀਂ ਲੈ ਗਏ ਪਹਿਲਾਂ, ਤੇ ਬਿਸਤਰੇ ਕੱਢ ਲਾ ਵਧੀਆ ਵਧੀਆ ਜਿਹੇ ਦੇਖ ਕੇ ਰਣਜੀਤ।
ਹਾਂ, ਵਧੀਆ ਸਾਰੇ।
ਇਹ ਸਾਫ ਸੁਥਰੇ ਗੁਰੂ ਘਰ 'ਚ ਹੀ ਰੱਖੇ ਨੇ।
ਮੰਜਾ ਕਿੱਥੋਂ ਪਾਇਆ, ਉੱਥੇ ਤੇ ਰੱਖ ਲੈ ਫਿਰ।
ਉਹਨਾਂ ਮੰਜੇ ਤੇ ਰੱਖ ਲੈਣੇ ਇੱਧਰ। ਲਓ ਜੀ, ਆ ਗਏ ਮੰਜੇ ਬਿਸਤਰੇ। ਸਾਡੂ ਸਾਹਿਬ ਹੁਣ ਅੜਿਆ ਆ ਜਤਿੰਦਰਾ, ਆਪਣਾ ਛੋਟਾ ਭਰਾ ਵੀ ਸਾਡੂ ਵੀ ਆ ਭਾਈ, ਸੇਵਾ ਕਰਾਉਣ ਆਇਆ ਵੀ। ਹੁਣ 3 ਦਿਨ ਇੱਥੇ ਹੀ ਰਹਿਣਾ ਹੈ। ਹਾਂ ਹਾਂ, ਹੁਣ ਏਸੀਆਂ ਦਾ ਕੰਮ ਤਾਂ ਚੱਲਦਾ ਨਹੀਂ ਹੈਗਾ, ਠੰਡ ਹੈ। ਤੇ ਏਸੀਆਂ ਦਾ ਕੰਮ ਹੈ ਇਹਨਾਂ ਦਾ, ਆਪਣੀ ਦੁਕਾਨ ਹੈ ਜਤਿੰਦਰ ਸਿੰਘ ਦੀ। ਤੇ ਏਸੀਆਂ ਦੀ ਰਿਪੇਅਰਿੰਗ ਵਗੈਰਾ ਸਾਰਾ ਕੁਝ, ਏਸੀ ਨਵੇਂ ਇਹਨਾਂ ਦਾ ਸਾਰਾ। ਹੋਰ ਚੜ੍ਹਦੀ ਕਲਾ ਜਤਿੰਦਰ?
ਹਾਂਜੀ ਹਾਂਜੀ, ਕਿਰਪਾ ਜੀ।
ਵਧੀਆ। ਹੁਣ 3 ਦਿਨ ਹਾਜ਼ਰੀ ਇੱਥੇ ਦੇਣੀ ਹੈ, ਠੀਕ ਹੈ?
ਬਿਲਕੁਲ ਜੀ, ਬਿਲਕੁਲ ਉਰੀ ਆ ਜੀ, ਉਰੀ ਆ।
ਹਾਂ। ਤੇ ਬਾਬਾ ਜੀ ਦੇਗ ਬਣ ਰਹੀ ਹੈ, ਦੇਗ ਸੱਜ ਰਹੀ ਹੈ।
ਦੇਗ ਸੱਜ ਰਹੀ ਜੀ।
ਇੱਧਰ ਬਾਬਾ ਜੀ ਤਿਆਰੀਆਂ ਕਰ ਰਹੇ ਨੇ। ਲੋ ਜੀ, ਮਾਈਕ ਸਪੀਕਰ ਆਪਣੇ ਲੱਗ ਚੁੱਕੇ ਆ ਕੋਠੇ ਤੇ। ਲੋ ਜੀ, ਲੰਗਰਾਂ ਦੀ ਤਿਆਰੀ ਹੋ ਰਹੀ ਹੈ।
ਹੈਂ?
ਮਨਜੀਤ, ਕੀ ਬਣਾਇਆ? ਖੀਰ ਚਾਚੀ?
ਖੀਰ।
ਅੱਛਾ, ਖੀਰ, ਬਦਾਮਾਂ ਵਾਲੀ ਖੀਰ ਖਵਾਊ ਚਾਚੀ ਲੰਗਰ ਚ ਅੱਜ।
ਬਦਾਮਾਂ ਵਾਲੀ।
ਠੀਕ ਹੈ, ਠੀਕ ਹੈ, ਕਰ ਦੇ। ਤੇ ਇੱਧਰ ਵੀ ਦਾਲ ਸਬਜੀ ਬਣ ਰਹੀਆਂ ਨੇ। ਆ ਗਏ ਭਾਈ, ਸਾਡੀਆਂ ਕੁੜੀਆਂ ਆ ਗਈਆਂ, ਆ ਗਏ ਭੈਣ ਹੋਰੀ ਹੈ ਨਾ। ਤੇ ਚਲੋ ਲਿਆਉਂਦੇ ਮਹਾਰਾਜ ਦਾ ਸਵਾਰਾ ਸਾਹਿਬ ਫੇਰਾ, ਕਰੋ ਸੇਵਾ। ਆਪਣਾ ਆਇਆ ਜੀ ਭਰਾ ਆ ਗਿਆ ਵੱਡਾ। ਤੇਰੀ ਭੈਂਸ ਬਾਈ ਸਾਹਿਬ ਸਾਂਭ ਆਇਆ?
ਹਾਂਜੀ ਹਾਂਜੀ, ਬਿਲਕੁਲ।
ਇਹ ਕਹਿੰਦਾ ਮੈਸਾਂ ਮੂਸਾ ਸਾਂਭ ਆਇਆ ਮੈਂ। ਤੇ ਚਾਹ ਪੀਏਗਾ ਪਹਿਲਾਂ?
ਨਹੀਂ ਨਹੀਂ, ਆਪਾਂ
ਦੇਖ ਲੈ ਕਿਵੇਂ ਹੋਣਾ ਕਿ ਸੇਵਾ ਕਰਾਂਗਾ?
ਸੇਵਾ ਕਰਾਂਗੇ ਯਾਰ।
ਠੀਕ ਹੈ, ਚੱਲ ਆਪਾਂ ਇਕੱਠੇ ਪੀਵਾਂਗੇ ਫੇਰ। ਆ ਜਾ ਦੇਖੀਏ। ਹੁਣ ਜਾ ਰਹੇ ਆ ਜੀ ਆਪਾਂ ਕਲੀ ਵਿਛਾਉਣ, ਤੇ ਕਲੀ ਵਿਛਾ ਕੇ ਗੁਰਦੁਆਰਾ ਸਾਹਿਬ ਤੱਕ ਆ। ਲਓ ਜੀ, ਕਲੀ ਦਾ ਕੰਮ ਸ਼ੁਰੂ ਹੋ ਗਿਆ। ਆ ਜਾਓ, ਆ ਜਾਓ, ਆ ਜਾਓ, ਸਿੱਧੀ ਸਿੱਧੀ ਲਾ ਲਓ ਲਾਈਨ ਚ।
ਇਹ ਦਰਬਾਰ ਸਾਹਿਬ ਡਿਉਢੀ ਗੇਟ ਤੱਕ ਆਪਾਂ ਕਲੀ ਵਿਛਾ ਰਹੇ ਹਾਂ ਤੇ ਰਣਜੀਤ ਸਿੰਘ ਸੇਵਾ ਕਰ ਰਿਹਾ ਹੈ। ਸੁਖਜਿੰਦਰ ਸਿੰਘ ਤੇ ਰਣਜੀਤ ਸਿੰਘ ਦੋਨੇ। ਲਓ ਜੀ, welcome ਵੀ ਪਵਾਤਾ ਰਣਜੀਤ ਸਿੰਘ ਨੇ। ਇਹ ਇਧਰੋਂ ਪੁੱਠਾ ਹੈ, ਇਧਰੋਂ ਸਿੱਧਾ ਹੋਊਗਾ ਨਾ?
ਬਾਹਰੋਂ ਸਿੱਧਾ ਹੋਣਾ।
ਬਾਹਰੋਂ ਸਿੱਧਾ ਹੋਊ welcome. ਸੋ ਹੁਣ ਸਾਰੀ ਤਿਆਰੀ ਹੋ ਗਈ ਤੇ ਮਹਾਰਾਜ ਜੀ ਦੇ ਸਰੂਪ ਆਪਾਂ ਗੁਰੂ ਘਰ ਚੋਂ ਲੈਣ ਜਾ ਰਹੇ ਹਾਂ ਤੇ ਮਹਾਰਾਜ ਕਿਰਪਾ ਕਰਨ। ਤੇ ਆਓ ਆਪਾਂ ਅੱਗੇ ਤੁਹਾਨੂੰ ਦਿਖਾਉਂਦੇ ਆ, ਚੱਲੀਏ ਗੁਰੂ ਘਰ। ਕਾਲ ਵੀਰੇ, ਕੀ ਹਾਲ ਨੇ? ਹੋਰ ਚੜ੍ਹਦੀ ਕਲਾ? ਇਹ ਆਪਣੇ ਕਾਲਾ ਵੀਰ ਜੀ ਨੇ ਤੇ ਗਿੱਲ ਭਰਾ ਨੇ ਸਾਡੇ, ਤੇ ਸੇਵਾ ਪਾਣੀ 3 ਦਿਨ ਵੀਰ ਜੀ ਉਰੇ ਹੀ ਰਹਿਣਾ ਹੈ। ਠੀਕ ਹੈ, ਚਲੋ ਬਈ ਆਜੋ ਫਿਰ, ਤਿਆਰੀਆਂ ਕਰ ਲਈਆਂ ਜੀ ਆਪਾਂ ਨੇ ਤੇ ਚੱਲੇ ਆ ਗੁਰੂ ਘਰ, ਮਹਾਰਾਜ ਜੀ ਦਾ ਸਵਾਰਾ ਸਾਹਿਬ ਲੈਣ। ਸੋ ਦਰਬਾਰ ਸਾਹਿਬ ਵਿੱਚ ਆ ਪਹੁੰਚ ਚੁੱਕੇ ਆਪਾਂ ਜੀ ਤੇ ਅਰਦਾਸ ਕਰਕੇ ਮਹਾਰਾਜ ਤੋਂ ਫਿਰ ਗੁਰੂ ਘਰ ਮਹਾਰਾਜ ਜੀ ਦਾ ਸਵਾਰਾ ਸਾਹਿਬ ਜਾਊਗਾ।
ਅਰਜਨ ਹਰਗੋਬਿੰਦ ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਨ ਕਾ ਸ਼ਬਦ ਧਿਆਈਐ ਦੇਵ ਦਸਵੇਂ ਵੇਦ ਕਾ ਨਾਉ ਲਿਆਵੈ ਤਾਹਿ ਸਭ ਥਾਈ ਵਸੈ ਦਸਵੇਂ ਪਾਤਸ਼ਾਹ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈਂ ਸੋ ਦਸਾਂ ਪਾਤਸ਼ਾਹੀ ਆਤਮਾ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ।
ਸਤਿਨਾਮ ਵਾਹਿਗੁਰੂ। ਨਾਮ ਵਾਹਿਗੁਰੂ ਸਤ। ਸੋ ਮਹਾਰਾਜ ਜੀ ਦੇ ਸਵਾਰਾ ਸਾਹਿਬ ਆ ਰਹੇ ਨੇ, ਸੇਵਾ ਪੂਰੇ ਨਾਲ ਸਿੰਘ ਤੇ ਨਾਲ ਪਰਿਵਾਰ ਫੁੱਲਾਂ ਦੀ ਵਰਖਾ ਕਰਦਾ ਹੋਇਆ ਮਹਾਰਾਜ ਜੀ ਦੀ। ਨਾਮ ਵਾਹਿਗੁਰੂ। ਸੋ ਸਤਿਗੁਰੂ ਮਹਾਰਾਜ ਜੀ ਆਪਣੇ ਘਰ ਵਿੱਚ ਪ੍ਰਵੇਸ਼ ਕਰ ਚੁੱਕੇ ਨੇ। ਸਾਹਿਬ ਸਾਹਿਬ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਵਾਹਿਗੁਰੂ। ਤੇ ਪ੍ਰਵਿੰਦਰ ਕੌਰ ਸੰਗਤਾਂ ਦੀ ਸੇਵਾ ਕਰਦੇ ਹੋਏ। ਵਾਹਿਗੁਰੂ। ਸਤਿਨਾਮ ਵਾਹਿਗੁਰੂ। ਭਾਣਜਾ ਆ ਚੁੱਕਿਆ ਆਪਣਾ, ਆ ਗਿਆ ਹੈ। ਕੀ ਹਾਲ ਹੈ? ਠੀਕ ਠਾਕ ਹੈ?
ਵਲੀ ਵਧਾਈਆਂ, ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਸਭ ਦੋਤਾ ਗਾਵ ਹਰੀ ਕੇਰਾ ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰੇ। ਡਿਠੈ ਸਭ ਜਾਇ ਤੇ ਗੁਰ ਸਿਮਰਿਆ ਕਰ ਨਾਮ ਦੇਵ ਸਭ। ਸ੍ਰੀ ਵਾਹਿਗੁਰੂ ਜੀ। ਧਰਤੀ ਲੇਖ ਤੇਗ ਤੋਂ ਲੈ ਆਸ। ਨਾਨਕ ਨਾਮ ਧਿਆਈਐ, ਕਾਰਜ ਆਵੈ ਰਾਸ। ਸੋ ਕਉ ਟਲ ਗੁਰ ਸੇਵੀਐ, ਅਨਿਸ ਸਹਿ ਸੁਭਾਈ। ਵਾਹਿਗੁਰੂ ਜੀ। ਸੋਰਠ ਮਹਲਾ ਤੀਜਾ, ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੇਵਕ ਸੇਵ ਕਰੈ ਸਭ ਤੇਰੀ, ਜਿਨ ਸਬਦੈ ਸਾਧ ਆਇਆ। ਗੁਰ ਕਿਰਪਾ ਤੇ ਨਿਰਮਲ ਹੋਆ, ਜਿਨ ਵਿੱਚੋਂ ਆਪ ਗਵਾਇਆ। ਸੇਵਕ ਸੇਵ ਕਰੈ ਸਭ ਤੇਰੀ, ਜਿਨ ਸਬਦੈ ਸਾਧ ਆਇਆ। ਗੁਰ ਕਿਰਪਾ ਤੇ ਨਿਰਮਲ ਹੋਆ। ਕਹੈ ਨਾਨਕ ਸੁਣੋ ਸੰਤੋ, ਸਭ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆ। ਪੰਚ ਦੂਤ ਵਸ ਕੀਤੇ, ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੋ ਜਿਨ ਕੋ ਸੇ ਨਾਮ ਮਾਰਗੈ ਲਾਗੀ।
ਕਹੈ ਨਾਨਕ।
ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੀ। ਅਨਹਦ ਸੁਣੋ।
ਮਾਰਕ ਤੇਰੇ ਤੁਮਰੀ
ਕਿਰਪਾ ਮੈਂ ਸੂਖ ਘਨੇਰੇ।
ਭਗਵੰਤ। ਸਗਲ ਸਮਗਰੀ ਤੁਮਰੈ ਸੂਤਰਧਾਰੀ ਤੁਮ ਤੇ ਹੋ। ਪਤ ਕਾ ਰਾਖਾ ਵਾਹਿਗੁਰੂ ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਧੰਨ ਧੰਨ ਗੱਦੀ ਤੇ ਬਿਰਾਜਮਾਨ। ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਚਵਰ ਛਤਰ ਤਖਤ ਦੇ ਮਾਲਕ ਸਤਿਗੁਰੂ ਜੀ, ਇਸ ਵਕਤ ਆਪ ਜੀ ਦਾ ਕੋਟਾਨ ਕੋਟ ਧੰਨਵਾਦ ਕੀਤਾ ਜਾਂਦਾ ਹੈ। ਆਪ ਜੀ ਦੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਜੋਦੜੀ ਕੀਤੀ ਜਾਂਦੀ ਹੈ। ਮਾਤਾ ਰਾਜ ਕੌਰ, ਉਹਨਾਂ ਦੇ ਸੁਪੁੱਤਰ ਡਾਕਟਰ ਬਲਦੇਵ ਸਿੰਘ ਜੀ, ਡਾਕਟਰ ਰਣਜੀਤ ਸਿੰਘ ਤਥਾ ਸਮੂਹ ਪਰਿਵਾਰ ਨੇ ਰਲ ਮਿਲ ਕੇ ਪਰਿਵਾਰ ਦੀ ਸੁੱਖ ਸ਼ਾਂਤੀ ਲਈ ਅਤੇ ਬੱਚੇ ਕਾਕਾ ਆਕਾਸ਼ਦੀਪ ਸਿੰਘ, ਕਾਕਾ ਜਸਪ੍ਰੀਤ ਸਿੰਘ, ਬੱਚੀ ਜਸਵਿੰਦਰ ਕੌਰ, ਬੱਚੀ ਕੋਮਲਪ੍ਰੀਤ ਕੌਰ ਦੀ ਚੜ੍ਹਦੀ ਕਲਾ ਵਾਸਤੇ, ਬੱਚਿਆਂ ਦੇ ਬਾਹਰ ਪ੍ਰਦੇਸ਼ ਦੇ ਵਿੱਚ ਰਾਖੀ ਵਾਸਤੇ ਸੱਚੇ ਪਾਤਸ਼ਾਹ ਜੀਓ, ਐਸ ਵਕਤ ਸੇਵਕ ਪਰਿਵਾਰ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ ਦਾ ਅਨਿਮਾਨ ਜਾਪ ਸ੍ਰੀ ਅਖੰਡ ਪਾਠ ਨੇ। ਸੁੱਖਾਂ ਦੇ ਪ੍ਰਕਾਸ਼ ਕਰਨੇ, ਬਾਹਰ ਬੱਚਿਆਂ ਦੀ ਪ੍ਰਦੇਸ਼ ਵਿੱਚ ਸਹਾਇਤਾ ਕਰਨੀ, ਬੱਚਿਆਂ ਨੂੰ ਪੱਕੇ ਕਰਨਾ, ਬੱਚਿਆਂ ਦੇ ਕਾਰੋਬਾਰ ਵਿੱਚ ਵਾਧੇ, ਚੜ੍ਹਦੀਆਂ ਕਲਾਂ, ਆਪਣੇ ਦਰੋਂ ਘਰੋਂ ਗੁਰਸਿੱਖੀ ਦੀ ਦਾਤ ਬਖਸ਼ਣੀ ਸੱਚੇ ਪਾਤਸ਼ਾਹ। ਗੁਰਬਾਣੀ ਪੜ੍ਹਦਿਆਂ ਅਨੇਕਾਂ ਪ੍ਰਕਾਰਾਂ ਦੀਆਂ ਉਣਤਾਈਆਂ ਹੋ ਗਈਆਂ ਹੋਣਗੀਆਂ, ਬੱਚੇ ਜਾਣ ਕੇ ਮਾਫ ਕਰਨੀ, ਅੱਗੇ ਤੋਂ ਸੁੱਧ ਤੇ ਸਪਸ਼ਟ ਗੁਰਬਾਣੀ ਪੜ੍ਹਨ ਦਾ, ਸੇਵਾਦਾਰਾਂ ਨੂੰ ਸੇਵਾ ਕਰਨ ਦਾ ਬਲ ਬਖਸ਼ਣਾ। ਪਿਆਰ ਨੇ ਆਪ ਜੀ ਦੇ ਦਰ ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਰਸਨਾ ਲੈ ਕੋਈ, ਜੋ ਜੀ ਛਕੇ ਸੋ ਆਪ ਜੀ ਕਾ ਪਵਿੱਤਰ ਨਾਮ।
ਸਤਿਨਾਮ।
ਸਤਿਨਾਮ ਸ੍ਰੀ ਵਾਹਿਗੁਰੂ ਜਪਿਆ ਇਸ ਪਾਠੀ ਸਿੰਘ ਹਾਜ਼ਰਾਂ ਸ੍ਰੀ ਅਖੰਡ ਪਾਠ ਹੋਏ, ਨਾਮ ਚਿੱਤੇ ਆਵੇ, ਗੁਰੂ ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।
ਅਵਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕੋ ਬਰਤਨ, ਬਿਰਲਾ ਪਾਵੈ ਕੋਈ। ਅਵਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕੋ ਬਰਤਨ, ਬਿਰਲਾ ਪਾਵੈ ਕੋਈ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ। ਜਾ ਕੀ ਸਰਨ ਪਿਆ ਸੁਖ ਪਾਈਐ, ਬਹੁੜ ਦੂਖ ਨਾ ਹੋਈ। ਰਹਾਉ। ਵਡਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਤਿਨ ਕੀ ਧੂਰ ਨਾਨਕ ਦਾਸ ਬਾਛੈ, ਜਿਨ ਹਰਿ ਨਾਮ ਹਿਰਦੈ ਪਰੋਈ। ਸੁਣਿਆ ਸਤ ਸੰਤੋਖ ਗਿਆਨ, ਸੁਣਿਆ ਅਠ ਸਠ ਕਾ ਇਸ਼ਨਾਨ, ਸੁਣਿਆ ਪੜ ਪੜ ਪਾਵੇ ਮਾਨ, ਸੁਣਿਆ ਲਾਗੈ ਸਹਿ।
ਜਿੰਨੀ ਸੰਗਤ ਆਈ ਆਪਣੇ ਘਰੇ, ਹਾਜ਼ਰੀ ਭਰੀ ਆ ਸੰਗਤ ਨੇ, ਤੇ ਪਿੰਡ ਦਿਆਂ ਨੂੰ ਆਪਾਂ ਪ੍ਰਸ਼ਾਦਾ ਪਾਣੀ ਛਕਾਉਂਦੇ ਆ। ਗੁਰੂ ਮਹਾਰਾਜ ਦੇ ਪਾਠ ਆਰੰਭ ਹੋ ਚੁੱਕੇ ਨੇ। ਅੱਜ ਪਹਿਲਾ ਦਿਨ ਹੈ, ਕੱਲ੍ਹ ਨੂੰ ਵਿਚਾਲਾ, ਪਰਸੋਂ ਨੂੰ ਭੋਗ ਨੇ ਐਤਵਾਰ ਦੇ ਆਪਣੇ। ਤੇ ਜਿੰਨੀ ਕੁ ਬਖਸ਼ਿਸ਼ ਕੀਤੀ ਹੈ ਮਹਾਰਾਜ ਜੀ ਨੇ, ਉਨੀ ਕੁ ਆਪਾਂ ਸੰਗਤਾਂ ਦੀ ਸੇਵਾ ਕਰਾਂਗੇ। ਸੋ ਆਓ, ਲੰਗਰ ਪ੍ਰਸ਼ਾਦੇ ਪੱਕ ਰਹੇ ਨੇ ਆਪਣੇ ਘਰੇ, ਚੁੱਲ੍ਹਾ ਚੌਂਕਾ ਬੀਬੀਆਂ ਨੇ ਸਾਂਭ ਰੱਖਿਆ ਹੈ। ਤੇ ਸਾਡੇ ਕੁੜੀਆਂ ਲੱਗੀਆਂ ਹੋਈਆਂ ਨੇ ਨਾਲ, ਭੈਣ ਹੋਰੀਂ ਨੇ ਤੇ ਪਰਿਵਾਰ ਲੱਗਿਆ ਸਾਰਾ ਆਪਣਾ।
ਅੰਤ ਨ ਜਾਣੈ ਕੋਇ ਬਹੁਤਾ ਕਹੀਐ ਬਹੁਤਾ ਹੋਇ।
ਲੱਗੇ ਨੇ ਵਰਤਾਰੇ ਆਪਣੇ ਸਾਰੇ।
ਵੱਡਾ ਉੱਚਾ ਉੱਚੇ ਉੱਪਰ ਉੱਚਾ ਨਾਮ, ਏਵਡ ਉੱਚਾ ਹੋਵੈ ਕੋਇ, ਤਿਸ ਉੱਚੇ ਕੋ ਜਾਣੈ ਆਏ। ਵੱਡਾ ਦਾਤਾ
ਸੁਖਜਿੰਦਰ ਵੀ ਆਪਣਾ ਭਾਈ ਬੇਟਾ ਲੱਗ ਗਿਆ ਨਾਲ।
ਗਣਤ ਨਹੀਂ ਵਿਚਾਰ, ਕੇਤੇ ਖਪ ਕਿਤਾ ਵਿਕਾਰ।
ਸਿੰਘ
ਕੇਤੇ ਲੈ ਲੈ ਮੁਕਰ ਪਾਹਿ, ਕੇਤੇ ਮੂਰਖ ਪਾਹੀ ਪਾਹੇ। ਕੋਇ ਜੇ ਕੋ ਖਾਇ ਸੇ ਆਪਣ ਪਾਇ ਜਾਣੈ, ਆਪੇ ਦੇ ਆਪੇ ਦੇਵੇ ਕੇਹੀ।
ਕੁਛ ਲੜੀਆਂ ਦਾ ਕੰਮ ਆਪਣਾ ਰਹਿ ਗਿਆ ਸੀ ਕੱਲ੍ਹ, ਤੇ ਰਾਤ ਤਾਂ ਲਾ ਗਏ ਸੀਗੇ। ਤੇ ਦਿਖਾਉਣਾ ਮੈਂ ਤੁਹਾਨੂੰ, ਇੱਧਰ ਲੱਗਿਆ ਹੋਇਆ, ਬਾਹਰਲੇ ਪਾਸੇ ਦੀਆਂ ਰਹਿ ਗਈਆਂ ਸੀਗੀਆਂ। ਬਾਈ ਪਹੁੰਚ ਗਏ ਅੱਜ ਵੀ ਫੇਰ। ਰਾਤ ਤੁਸੀਂ ਕਿੰਨੇ ਵਜੇ ਗਏ ਹੋ?
11 ਵਜੇ।
ਰਾਤ ਦੇ 11 ਵਜੇ ਗਏ ਨੇ ਇਹ। ਤੇ ਆ ਜਾ ਫਿਰ ਪ੍ਰਸ਼ਾਦਾ ਛਕ ਲਾ, ਹੈ ਨਾ? ਲੱਗੇ ਨੇ, ਪਹਿਲਾਂ ਪ੍ਰਸ਼ਾਦੇ ਛਕ ਲਓ। Okay, okay. ਹੁਣ ਬੀਬੀਆਂ ਨੂੰ ਲੰਗਰ ਛਕਾਇਆ ਜਾ ਰਿਹਾ ਹੈ। ਸੰਗਤ ਆਈ ਦੀ ਜਿਹੜੀ ਬੀਬੀ ਨੇ। ਮੰਮੀ ਹੋਰੀ ਬੈਠੇ ਨੇ ਸਾਰੇ। ਹੁਣ ਆ ਗਈ ਸਾਡੀ ਵਾਰੀ ਜੀ। ਸੰਗਤ ਨੂੰ ਪ੍ਰਸ਼ਾਦਾ ਛਕਾਉਣ ਤੋਂ ਬਾਅਦ ਹੁਣ ਆਪਾਂ ਪ੍ਰਸ਼ਾਦਾ ਛਕ ਰਹੇ ਹਾਂ। ਰਣਜੀਤ ਹੈ, ਸੁਖਜਿੰਦਰ ਹੈ, ਹੁਣ ਸਾਡੀ ਵਾਰੀ ਆ ਗਈ। ਇੱਧਰੋਂ ਭਾਈ ਆਪਣੀ ਛੋਟੀ ਸਾਲੀ ਹੈ, ਇਹ ਸਾਡੀ ਸੇਵਾ ਕਰਦੀ ਹੈ, ਬਹੁਤ ਸੇਵਾ ਕਰਦੀ ਹੈ, ਕੁੜੀ ਹੈ ਸਾਡੀ।
ਸ੍ਰੀ ਪਰਵਾਨ।
ਸਵੇਰ ਦੀ ਸੇਵਾ ਪਾਣੀ ਚੱਲਦੇ, ਸੰਗਤਾਂ ਆ ਰਹੀਆਂ ਨੇ, ਗ੍ਰੰਥੀ ਸਿੰਘਾਂ ਦੀਆਂ ਡਿਊਟੀਆਂ ਲੱਗ ਰਹੀਆਂ ਨੇ ਤੇ ਤਿਆਰੀ ਚੱਲ ਰਹੀ ਹੈ ਜੀ ਘਰ ਦੀ ਸਾਰੀ।
ਪ੍ਰਭ ਕੋ ਸਿਮਰੈ ਤੇ ਪੁਰਖ ਪ੍ਰਧਾਨ, ਪ੍ਰਭ ਕੋ ਸਿਮਰੈ ਤੇ ਮੁਹਤਾਜੇ, ਪ੍ਰਭ ਕੋ ਸਿਮਰੈ ਤੇ ਸਰਬ ਕੇ ਰਾਜੇ।
ਦੇਖੋ, ਜਿਹੜੀ ਆਪਾਂ ਲੜੀਆਂ ਕੱਲ੍ਹ ਲਾਈਆਂ, ਕੁਛ ਅੱਜ ਲਵਾਈਆਂ ਨੇ ਤੇ ਸਾਰਾ ਪ੍ਰੋਗਰਾਮ ਆ ਉਹ ਸ਼ਾਮ ਦੇ ਪ੍ਰਸ਼ਾਦੇ ਪਾਣੀ ਦੀ ਚੱਲ ਰਹੀ ਹੈ ਸੇਵਾ।
ਪ੍ਰਭ ਕੋ ਸਿਮਰੈ ਤੇ ਸੁਖਵਾਸੀ, ਪ੍ਰਭ ਕੋ ਸਿਮਰੈ ਸਦਾ ਵਿਨਾਸੀ। ਸਿਮਰਨ ਤੇ ਲਾਗੇ ਜਨ ਆਪ ਦਿਆਲਾ, ਨਾਨਕ ਜਨ ਕੀ ਮੰਗੈ ਰੋਏ ਮੁਖ ਸੁਹਾਵੇ।
ਸੋ ਆਓ ਦਿਖਾਉਣਾ ਤੁਹਾਨੂੰ। ਲਓ ਜੀ, ਇਹ ਬਹੁਤ ਸੋਹਣੀ ਲਾਈਟ ਸਿਸਟਮ ਹੋ ਗਈ।
ਪ੍ਰਭ ਕੋ ਸਿਮਰੈ ਨ ਸੁਖ ਆਵੇ।
ਗੁਰਬਾਣੀ ਦੇ ਪ੍ਰਵਾਹ ਚੱਲ ਰਹੇ ਨੇ।
ਪ੍ਰਭ ਕੋ ਸਿਮਰੈ ਤੇ ਆਤਮ ਜੀਤਾ, ਪ੍ਰਭ ਕੋ ਸਿਮਰੈ ਤੇ ਨਿਰਮਲ ਰੀਤਾ, ਪ੍ਰਭ ਕੋ ਸਿਮਰੈ ਤੇ ਆਨੰਦ ਘਨੇਰੇ, ਪ੍ਰਭ ਕੋ ਸਿਮਰੈ ਵਸੈ ਨੇਰੇ।
ਇਹ ਘਰ ਦੀ ਪੂਰੀ ਲਾਈਟ ਸਿਸਟਮ ਆ। ਸਾਡੀ ਭੈਣ ਖੜੀ ਹੈ ਪ੍ਰੀਤਾ।
ਸੰਤ ਕਿਰਪਾ ਦੇ ਅੰਦਨ ਜਾਗ, ਨਾਨਕ ਸਿਮਰਨ ਪੂਰੇ ਭਾਗ। ਪ੍ਰਭ ਕੈ ਸਿਮਰਨ ਕਾਰਜ ਪੂਰੇ, ਪ੍ਰਭ ਕੈ ਸਿਮਰਨ ਕਬਹੁ ਨ ਝੂਰੇ। ਪ੍ਰਭ ਕੈ ਸਿਮਰਨ।
ਇਹ ਸ਼ਾਮ ਦਾ ਪ੍ਰਸ਼ਾਦਾ ਸੰਗਤਾਂ ਛਕ ਰਹੀਆਂ ਨੇ। ਪਿੰਡ ਚੋਂ ਆਪਣੇ ਜਿਨ੍ਹਾਂ ਨਾਲ ਪ੍ਰੇਮ ਪਿਆਰ ਆ, ਸਾਰੇ ਆਏ ਨੇ। ਤੇ ਭਾਣਜਾ ਹਰਨੂਰ ਸਿੰਘ ਸਾਡਾ ਆਇਆ ਜੀ ਰਾੜਾ ਸਾਹਿਬ ਤੋਂ, ਤੇ ਉੱਥੇ ਜਿਹੜੀ ਵਿੱਦਿਆ ਦਾਤ ਗੁਰਮੁਖੀ ਦੀ ਸਿੱਖ ਰਿਹਾ ਹੈ, kirtan ਪਾਠ ਤੇ ਨਾਲ ਨਾਲ ਪੜ੍ਹਾਈ। ਤੇ ਹੁਣ ਸ਼ਾਮ ਦੇ 7 ਵਜੇ ਦਾ ਟਾਈਮ ਹੈ ਜੀ, ਤੇ kirtan ਸ਼ੁਰੂ ਹੋਊਗਾ ਹੁਣ। ਤੇ ਆਓ ਆਪਾਂ kirtan 'ਚ ਹਾਜ਼ਰੀਆਂ ਵੀ ਭਰਾਂਗੇ ਨਾਲ।
ਸਤਿਨਾਮ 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 ਜੀ। ਵਾਹਿਗੁਰੂ।
ਅੱਜ ਦਾ ਵਲੌਗ ਆਪਣਾ ਰਿਹਾ ਜੀ ਘਰ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਦੇ ਪ੍ਰਕਾਸ਼ ਨੇ, ਤੇ ਜਿੰਨੇ ਦਿਨ ਮਹਾਰਾਜ ਜੀ ਦਾ ਪ੍ਰਕਾਸ਼ ਰਹੂਗਾ 3 ਦਿਨ, ਤੇ ਉਹ ਆਪਾਂ 3 ਦਿਨ ਘਰੇ ਥੱਲੇ ਹੀ ਸਾਰਿਆਂ ਨੇ ਗੱਦੇ, ਜਿੰਨੇ ਰਿਸ਼ਤੇਦਾਰ ਸੰਗਤ ਆਈ ਹੈ, ਤੇ ਨੀਚੇ ਸੌਣਾ ਹੈ। ਮਹਾਰਾਜ ਜੀ ਦੇ ਪ੍ਰਕਾਸ਼ ਨੇ ਤੇ ਆਪਾਂ ਮੰਜੇ ਬਿਸਤਰੇ ਜਾਂ ਬੈੱਡਾਂ ਤੇ ਨਹੀਂ ਸੌਣਾ। ਤੇ ਬਲੌਗ ਦੱਸਿਓ ਕਿਵੇਂ ਲੱਗਿਆ ਤੁਹਾਨੂੰ ਅੱਜ ਦਾ। ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਸੋ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।